ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਡੀਡੀਐਸ ਨਿਊਜ਼। ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਕਰਦੀ ਹਾਂ। ਜਿਵੇਂ ਕਿ ਦੇਸ਼ ਦੇ ਕੋਨੇ-ਕੋਨੇ 'ਚ ਵਿਸਾਖੀ ਦਾ ਤਿਉਹਾਰ ਬੜੇ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਬਿਆਸ ਹਾਈਵੇ ਰੋਡ ਗੁਰਦੁਆਰਾ ਸ਼੍ਰੀ ਅਮਾਨਤ ਸਰ ਸਾਹਿਬ ਵਿਖੇ ਵਿਸਾਖੀ ਦਾ ਤਿਉਹਾਰ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਉੱਥੋਂ ਦੇ ਸੇਵਾਦਾਰ ਬਾਬਾ ਦਇਆ ਸਿੰਘ ਜੀ ਨੇ ਸੰਗਤਾਂ ਨੂੰ ਵਿਸਾਖੀ ਦੇ ਤਿਉਹਾਰ ਬਾਰੇ ਜਾਣਕਾਰੀ ਦਿੱਤੀ। ਆਓ ਦੇਖਦੇ ਹਾਂ ਦਰਸ਼ਨ ਕੌਰ ਬੇਦਾਦਪੁਰ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਮੈਂ ਦਰਸ਼ਨ ਕੌਰ ਬੇਦਾਦਪੁਰ। ਅੱਜ ਅਸੀਂ ਪਹੁੰਚੇ ਹਾਂ ਅਮਾਨਤਸਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਜੋ ਕਿ ਇੱਥੇ ਅੱਜ ਵਿਸਾਖੀ ਵਾਲੇ ਦਿਨ ਜੋ ਕਿ ਤਿਉਹਾਰ ਬਹੁਤ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਤੇ ਆਪਾਂ ਕਰਦੇ ਹਾਂ ਬਾਬੇ ਦਇਆ ਸਿੰਘ ਜੀ ਦੇ ਨਾਲ ਗੱਲ, ਤੇ ਹੋਰ ਵੀ ਸਿੰਘ ਸਾਹਿਬ ਇੱਥੇ ਮੌਜੂਦ ਆ। ਤੁਹਾਨੂੰ ਬਿਆਸਾ ਦਰਿਆ ਤੋਂ ਬਿਲਕੁਲ ਅਮਾਨਤਸਰ ਹਾਈਵੇ ਰੋਡ ਦੇ ਉੱਪਰ ਆ, ਜਿੱਥੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਉਹ ਅੱਜ ਅ, ਵਿਸਾਖੀ ਦਾ ਤਿਉਹਾਰ, ਉਹਦੇ ਵਾਸਤੇ ਤੁਸੀਂ ਕੀ ਕਰ ਕਹਿਣਾ ਚਾਹੁੰਦੇ ਕਿ ਕੀ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ?
ਇਸ ਤਰ੍ਹਾਂ ਸਰਬੱਤ ਹੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਦਾ ਸਾਜਨਾ ਦਿਵਸ, ਜੋ ਕਿ ਤਿੰਨ ਸੌ ਪੱਚੀਆਂ ਸਾਲਾਂ ਚੱਲ ਰਿਹਾ, ਬੜੀ ਧੂਮ-ਧਾਮ ਦੇ ਨਾਲ, ਔਰ ਸਵੇਰ ਤੋਂ ਹੀ ਦੀਵਾਨ ਸਜੇ ਆ। ਔਰ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਆਪਣੀਆਂ ਮਾਤਾਵਾਂ ਨੂੰ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਆਪਣਾ ਅੰਮ੍ਰਿਤਧਾਰੀ ਹੋ। ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਇੱਕ ਪ੍ਰਣ ਕਰੋ ਅੱਜ ਦੇ ਦਿਨ ਕਿ ਅਸੀਂ ਨਸ਼ਾ ਜਿਹੜਾ ਉਹ ਨਹੀਂ ਖਾਣਾ। ਅਸੀਂ ਪੰਜਾਬ ਦੇ ਪੁੱਤ ਹਾਂ, ਪੰਜਾਬ ਨੂੰ ਚਲਾਉਣਾ, ਪੰਜਾਬ ਨੂੰ ਬਚਾਉਣਾ ਇਹ ਸਾਡਾ ਕਰਮ ਤੇ ਧਰਮ ਆ। ਸੋ ਸਾਰੇ ਪ੍ਰਣ ਕਰਨ। ਦੀਵਾਨਾਂ ਦੇ ਵਿੱਚ ਵੀ ਜਿਹੜੇ ਸਾਡੇ ਰਾਗੀ ਜਥਾ ਕੋਈ ਵੀ ਆ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਅਸੀਂ ਕਿਹਾ, ਬਾਬਾ ਜੀ ਵੱਲੋਂ ਹੁਕਮ ਆ ਕਿ ਨਸ਼ੇ ਦੇ ਵਿਰੁੱਧ ਦੇ ਵਿੱਚ ਜਿਹੜਾ ਸਖਤ ਪ੍ਰਚਾਰ ਕੀਤਾ ਜਾਵੇ।
ਬਾਬਾ ਜੀ, ਅਸੀਂ ਇੱਕ ਦੋ ਵੀਰਾਂ ਨੂੰ ਸਵਾਲ ਕੀਤੇ ਆ, ਭੈਣਾਂ ਨੂੰ ਕੀਤੇ ਆ ਕਿ ਵਿਸਾਖੀ ਤੇ ਕਿਉਂ ਮਨਾਈ ਜਾਂਦੀ ਆ। ਉਹਨਾਂ ਭੈਣਾਂ ਨੂੰ ਤੇ ਵੀਰਾਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਕਿਉਂ ਨਹੀਂ ਪਤਾ, ਜਦੋਂ ਸਾਡੇ ਗੁਰੂ ਸਾਹਿਬ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਵਾ, ਅੱਜ ਜੇ ਉਹਨਾਂ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਆ, ਤੇ ਉਹਨਾਂ ਬੀਬੀਆਂ ਭੈਣਾਂ ਨੂੰ ਤੇ ਬੱਚੇ ਛੋਟਿਆਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਕਿ ਇਹ ਕਿਉਂ ਨਹੀਂ ਸਾਡੇ ਅੱਜ ਕੱਲ੍ਹ ਨੌਜਵਾਨ ਆ ਜਾਂ ਉਹਨਾਂ ਨੂੰ ਵੀ ਅਜੇ ਤੱਕ ਨਹੀਂ ਪਤਾ ਪਿਆ ਅੱਜ ਵਿਸਾਖੀ ਕਿਉਂ ਮਨਾਈ ਜਾਂਦੀ ਆ?
ਮੈਂ ਇਹੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਸਾਰਿਆਂ ਨੂੰ ਛੱਡੋ, ਜੋ ਵੀ ਕੋਈ ਗੁਣੀ ਗਿਆਨੀ ਹੈ ਨਾ, ਉਹਨਾਂ ਨੂੰ ਛੱਡ ਕੇ ਖੁਦ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਬਾਬਾ ਬੰਦਾ ਸਿੰਘ ਬਹਾਦਰ ਦੀਆਂ ਕੁਰਬਾਨੀਆਂ, ਇਹ ਇਤਿਹਾਸ ਪੜ੍ਹ ਲਿਆ ਨਾ ਤੁਸੀਂ ਤੇ ਤੁਹਾਨੂੰ ਕਿਸੇ ਨੂੰ ਸਮਝਾਉਣ ਦੀ ਲੋੜ ਨਹੀਂ ਪੈਣੀ। ਤੁਸੀਂ ਐਟੋਮੈਟਿਕ ਸਿੰਘਣੀਆਂ ਸੱਜਣਾ, ਔਰ ਜੇ ਸਿੰਘਾਂ ਨੇ ਪੜ੍ਹ ਲਿਆ ਨਾ, ਸਿੰਘ ਸੱਜ ਜਾਣੇ ਆ। ਜੇ ਕਿਤੇ ਸਾਰਾ ਇਕੱਠੇ ਹੀ ਪੜ੍ਹ ਲਿਆ ਨਾ ਤੇ ਇੱਕ ਹਵਾ ਜੀ ਬਣ ਜਾਣੀ ਹੈ। ਸੋ ਇਸ ਕਰਕੇ ਆਪਣੇ ਇਤਿਹਾਸ ਨੂੰ ਪੜ੍ਹੋ। ਜਦੋਂ ਆਪਣਾ ਇਤਿਹਾਸ ਪੜ੍ਹ ਲਿਆ, ਸਾਨੂੰ ਸਾਰਾ ਪਤਾ ਲੱਗ ਜਾਣਾ।
ਜ਼ਿਆਦਾਤਰ ਬਾਬਾ ਜੀ ਇਤਿਹਾਸ ਦੀ ਪੜ੍ਹਨ ਦੀ ਗੱਲ ਆਉਂਦੀ ਆ, ਉੱਥੇ ਉੱਥੇ ਤੇ ਸਾਰੇ ਲੋਕ ਕਹਿੰਦੇ ਆਪਾਂ ਇੰਗਲਿਸ਼ ਸਕੂਲ ਬੱਚੇ ਪੜ੍ਹੀਏ, ਉੱਥੇ ਇੰਗਲਿਸ਼ ਦੇ ਵਿੱਚ ਹੀ ਗੱਲ ਕਰਦੇ ਆ ਜਾਂ ਹਿੰਦੀ 'ਚ ਗੱਲ ਕਰਦੇ ਆ। ਅਸੀਂ ਆ ਪਿੱਛੇ ਆਪਣਾ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਪਤਾ ਲੱਗਾ ਵਾ ਕਿ ਜਿਹੜੀ ਸਾਡੀ ਮਾਤਰ ਭਾਸ਼ਾ ਵਾ, ਉਹ ਵੀ ਬੱਚਿਆਂ ਨੂੰ ਸਕੂਲ ਦੇ ਵਿੱਚ ਜਿਹੜਾ ਵਾ ਉਹ ਬੰਦ ਕਰੀ ਜਾਂਦੇ ਆ, ਤੇ ਉਹ ਇਤਿਹਾਸ ਕਿੱਦਾਂ ਪੜ੍ਹਨਗੇ ਆਪਣਾ? ਉਹ ਪੰਜਾਬੀ ਤੋਂ ਲਿਖੇ ਹੋਏ ਆ।
ਵੇਖੋ ਜੀ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਹੁਣ ਤੱਕ ਪੰਜਾਬੀ ਨੂੰ ਦਬਾਇਆ ਜਾ ਰਿਹਾ, ਦਬਾਇਆ ਜਾਣਾ ਵਾ, ਦਬਾਉਂਦੇ ਆਏ ਆ, ਪਰ ਇਹ ਨਾ ਕਦੀ ਖਤਮ ਹੋਣੀ ਤੇ ਨਾ ਇਹਨੂੰ ਕੋਈ ਖਤਮ ਕਰ ਸਕਦਾ ਹੈ। ਇਹ ਗੁਰੂ ਨਾਨਕ ਸਾਹਿਬ ਜੀ ਦੀ ਉਚਾਰੀ ਆ। ਜਿਸ ਤਰ੍ਹਾਂ ਉਹਦਾ ਵੀਹ ਰੁਪਈਆਂ ਦਾ ਲੰਗਰ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਰਤ ਰਿਹਾ ਨਾ, ਉਹਦੀ ਸਿੱਖੀ ਪ੍ਰਫੁੱਲਤ ਹੋਈ, ਇਸੇ ਤਰ੍ਹਾਂ ਪੰਜਾਬੀ ਨੂੰ ਕੋਈ ਖਤਮ ਨਹੀਂ ਕਰ ਸਕਦਾ। ਇਹ ਆਪੇ ਹੀ ਹਟ ਜਾਣੇ ਆ। ਜਦੋਂ ਮੱਝ ਮਰ ਗਈ, ਕੀੜੇ ਸਾਰੇ ਨਾਲ ਹੀ ਮਰ ਜਾਣੇ ਆ। ਚਿੱਚੜ ਜਿਹੜੇ।
ਬਾਬਾ ਜੀ, ਮੈਂ ਇਹ ਵੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਅੱਜ ਕੱਲ੍ਹ ਦੀਆਂ ਜਿਹੜੀਆਂ ਮਾਵਾਂ ਵਾ, ਜਿਹੜੀਆਂ ਟਿਕਟੋਕ ਤੇ ਬੱਚਿਆਂ ਨੂੰ ਸਿਖਾ ਰਹੀਆਂ ਵਾ ਗਲਤ ਹੋਰ ਅਲ- ਅਹ ਮੈਂ ਕਹਿ ਨਹੀਂ ਸਕਦੀ, ਉਹ ਇਹ ਨਹੀਂ ਕਿ ਬੱਚਿਆਂ ਨੂੰ ਵਧੀਆ ਗਾਈਡ ਕਰਨ, ਸਾਡੀ ਸਿੱਖੀ ਵਾਸਤੇ ਉਹ ਮਤਲਬ ਸਮਝਾਉਣ।
ਜਦੋਂ ਵੇਖੋ ਮੇਰੀ ਮੇਰੀ ਗੱਲ ਸੁਣੋ,
ਜ਼ਿਆਦਾ ਮਾਵਾਂ ਦਾ ਵੀ ਫਰਜ਼ ਬਣਦਾ ਇੱਥੇ ਕਿ ਨਹੀਂ ਬਣਦਾ? ਮੈਂ ਬਹੁਤ ਕੁਛ ਵੇਖਦੀ ਹਾਂ ਜੀ।
ਮੇਰੀ ਗੱਲ ਸੁਣੋ ਭੈਣ ਜੀ, ਇੱਕ ਮਿੰਟ ਮੇਰੀ ਗੱਲ ਸੁਣੋ। ਦੇਖੋ, ਜਦੋਂ ਸਾਨੂੰ ਪਤਾ ਲੱਗ ਗਿਆ ਨਾ ਵੀ ਇਹ ਕਿੰਨਾਂ ਦੀਆਂ ਪੁੱਤਰੀਆਂ, ਉਦੋਂ ਉਹਨਾਂ ਨੂੰ ਸ਼ਰਮ ਆਉਣੀ ਸ਼ੁਰੂ ਹੋ ਜਾਣੀ ਆ ਵੀ ਇਹ ਚੀਜ਼ ਨਹੀਂ ਠੀਕ ਹੈਗੀ। ਇਹ ਤਾਂ ਲੇਡੀਜ਼ ਨੂੰ ਚਾਹੀਦਾ ਕਿ ਜਿਹੜੀ ਸਮਾਜ ਦੇ ਉਲਟ ਚੱਲ ਰਹੀ ਆ, ਪੈਸੇ ਦੀ ਬਹੁਤੀ ਗੱਲ ਨਹੀਂ ਹੁੰਦੀ, ਉਹਦੇ ਤੋਂ ਪਰਹੇਜ਼ ਇਹਨਾਂ ਨੂੰ ਖੁਦ ਕਰਨਾ ਚਾਹੀਦਾ।
ਜੀ। ਤੁਸੀਂ ਉਹ ਮਾਵਾਂ, ਬੀਬੀਆਂ, ਭੈਣਾਂ ਨੂੰ ਤੁਸੀਂ ਥੋੜਾ ਜਿਹਾ ਮੈਸੇਜ ਦੇਣਾ ਚਾਹੁੰਦੇ ਆ ਕਿ ਇਹ ਬੱਚਿਆਂ ਨੂੰ
ਮੈਸੇਜ ਮੇਰਾ ਇਹੀ ਆ ਵੀ ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਜਿਹੜਾ ਕੋਈ ਮਾੜਾ ਚੰਗਾ ਜਿਹੜਾ ਬੱਚਿਆਂ ਨੂੰ ਨੈੱਟ ਤੇ ਸਿਖਾਉਣਾ ਐਵੇਂ ਫੇਮਸ ਕਰਨ ਦੇ ਚੱਕਰਾਂ ਦੇ ਵਿੱਚ, ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ।
ਕਿ ਬੱਚਿਆਂ ਨੂੰ ਗਾਈਡ ਕਰਨਾ ਚਾਹੀਦਾ ਸਾ ਕਿ ਸਾਡੇ ਗੁਰੂ ਦਾ ਇਤਿਹਾਸ ਦੱਸਣ ਨੂੰ, ਮਤਲਬ ਜਿੱਥੇ ਕਿ ਟਿਕਟੋਕ ਤੇ ਹੋਰ ਇੰਨਾ ਗੰਦ ਹੋ ਰਿਹਾ।
ਹਾਂ, ਜਦੋਂ ਇਸ ਦੇਸ਼ ਦੀਆਂ, ਇਹ ਸਿੱਖ ਕੌਮ ਦੀਆਂ ਮਾਵਾਂ ਖੁਦ ਪ੍ਰਚਾਰਕ ਬਣ ਗਈਆਂ ਨਾ, ਉਸ ਟਾਈਮ ਪ੍ਰਚਾਰਕਾਂ ਦੀ ਲੋੜ ਨਹੀਂ ਪੈਣੀ। ਇਹ ਹੁਣ ਮਾਤਾਵਾਂ, ਭੈਣਾਂ ਨੂੰ, ਬੀਬੀਆਂ ਨੂੰ ਪ੍ਰਚਾਰਕ ਬਣਨਾ ਪੈਣਾ। ਜਦੋਂ ਇਹ ਬਣ ਗਈਆਂ, ਵੇਖਿਓ ਸਮਾਜ 'ਚ ਕਿੱਦਾਂ ਸੁਧਾਰ ਆਊ। ਤੁਸੀਂ ਵੀ ਬੇਨਤੀ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਤੇ ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅੱਜ ਵਿਸਾਖੀ ਦਾ ਦਿਨ ਮਨਾਇਆ ਜਾਂਦਾ ਵਾ, ਉਹਦਾ ਮਤਲਬ ਕੀ ਆ ਅਸਲ?
ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਆ ਤੇ ਪੰਜਾਂ ਅ, ਪਿਆਰਿਆਂ ਨੂੰ ਅੰਮ੍ਰਿਤ ਸੰਚਾਰ ਕਰਾ ਕੇ ਗੁਰੂ ਵਾਲੇ ਬਣਾਇਆ ਆ, ਤੇ ਇਸ ਸਬੰਧ ਦੇ ਵਿੱਚ ਵ- ਆਪਾਂ ਸਿੱਖ ਕੌਮ ਜੋ ਜਿਹੜੀ ਆ ਉਹ ਵਿਸਾਖੀ ਦਾ ਤਿਉਹਾਰ ਮਨਾ ਰਹੀ ਆ ਬੜੀ ਧੂਮ-ਧਾਮ ਦੇ ਨਾਲ।
ਹਾਂਜੀ।
ਅ, ਦਮਦਮਾ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਸੰਗਤਾਂ ਜਾਂਦੀਆਂ। ਇੱਥੇ ਵੀ ਅਮ, ਤਕਰੀਬਨ ਸਾਰੇ ਗੁਰੂ ਘਰਾਂ ਦੇ ਵਿੱਚ ਵਿਸਾਖੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਆ। ਇਸ ਇਸ ਜਗ੍ਹਾ ਬਿਆਸ ਦੇ ਦਰਿਆ ਦੇ ਕੰਢੇ ਤੇ ਗੁਰਦੁਆਰਾ ਅਮਾਨਤਸਰ ਸਾਹਿਬ, ਉੱਥੇ ਧਾਰੀਵਾਲ ਬੇਟ ਦੀ ਵੀ ਹੋਰ ਸੰਗਤਾਂ ਨਾਲ ਰਲ ਕੇ ਗੁਰੂ ਕਾ ਲੰਗਰ ਤਿਆਰ ਕਰਕੇ ਸੰਗਤਾਂ ਨੂੰ ਛਕਾ ਰਹੇ ਆ, ਤੇ ਸਾਡੇ ਬਹੁਤ ਹੀ ਸ-
ਕਿੰਨੇ ਸਾਲਾਂ ਤੋਂ ਵੀਰ ਜੀ ਲੰਗਰ ਲਾ ਰਹੇ ਤੁਸੀਂ?
ਤਕਰੀਬਨ ਦਸ ਬਾਰਾਂ ਸਾਲ ਤੋਂ ਲੰਗਰ ਇੱਥੇ ਚੱਲਦਾ ਆ ਧਾਰੀਵਾਲ ਬੇਟ ਦੀ। ਹੋਰ ਸੰਗਤਾਂ, ਹੋਰ ਪਿੰਡਾਂ ਦੀਆਂ, ਇਲਾਕੇ ਦੀਆਂ ਸੰਗਤਾਂ ਜਿਹੜੀਆਂ ਸ- ਸਹਿਯੋਗ ਦਿੰਦੀਆਂ ਆ। ਹਾਂਜੀ।
ਠੀਕ ਹੈ ਜੀ। ਹਾਂਜੀ, ਤੁਹਾਨੂੰ ਵਿਖਾ ਰਹੇ ਹਾਂ ਲਾਈਵ ਤਸਵੀਰਾਂ ਜੋ ਕਿ ਇਹ ਸੰਗਤ ਵੱਲੋਂ ਜਿਹੜੇ ਲੰਗਰ ਆ, ਬਹੁਤ ਵਧੀਆ ਉਪਰਾਲੇ ਜਿਹੜੇ ਕੀਤੇ ਜਾਂਦੇ ਆ ਤੇ ਬਹੁਤ।